ਤਾਂ ਪੰਜਾਬੀ ਗਾਇਕ Jasbir Jassi ਵਿਵਾਦਾਂ ਦੇ ਵਿੱਚ ਘਿਰ ਗਏ ਨੇ। ਤਾਂ ਧਾਰਮਿਕ ਸਮਾਗਮ ਦੇ ਦੌਰਾਨ ਸ਼ਬਦ ਕੀਰਤਨ ਗਾਇਨ ਦੇ ਦੌਰਾਨ ਜੋ ਇਤਰਾਜ਼ ਜਤਾਇਆ ਗਿਆ ਹੈ, ਧਾਰਮਿਕ ਸਮਾਗਮ ਦੇ ਦੌਰਾਨ ਸ਼ਬਦ ਗਾਇਨ ਦੇ ਕੀਰਤਨ ਨੂੰ ਲੈ ਕੇ ਇਤਰਾਜ਼ ਜ਼ਾਹਰ ਕੀਤਾ ਗਿਆ ਹੈ। ਜਥੇਦਾਰ ਦੇ ਵੱਲੋਂ ਸਿੱਖ ਪਰੰਪਰਾ ਮੁਤਾਬਕ ਸਿਰਫ ਗੁਰਸਿੱਖ ਵੱਲੋਂ ਹੀ ਕੀਰਤਨ ਕਰਨ ਦਾ ਜੋ ਫਰਮਾਨ ਹੈ, ਤਾਂ ਗਾਇਕ Jasbir Jassi ਵਿਵਾਦਾਂ ਦੇ ਵਿੱਚ ਘਿਰ ਗਏ ਨੇ। ਧਾਰਮਿਕ ਸਮਾਗਮ ਦੇ ਦੌਰਾਨ ਉਹਨਾਂ ਦੇ ਵੱਲੋਂ ਕੀਰਤਨ ਦਾ ਗਾਇਨ ਕੀਤਾ ਗਿਆ, ਜਿਸ ਦੇ ਉੱਤੇ ਇਤਰਾਜ਼ ਜ਼ਾਹਰ ਕੀਤਾ ਗਿਆ ਹੈ। ਜਥੇਦਾਰ ਦੇ ਵੱਲੋਂ ਸਿੱਖ ਪਰੰਪਰਾ ਦੇ ਮੁਤਾਬਕ ਸਿਰਫ ਗੁਰਸਿੱਖ ਵੱਲੋਂ ਹੀ ਜੋ ਕੀਰਤਨ ਕਰਨ ਦਾ ਫਰਮਾਨ ਹੈ ਉਹ ਜਾਰੀ ਕੀਤਾ ਗਿਆ ਹੈ। ਤਾਂ ਵਿਵਾਦਾਂ ਦੇ ਵਿੱਚ ਗਾਇਕ Jasbir Jassi ਘਿਰਦੇ ਹੋਏ ਨਜ਼ਰ ਆਏ ਨੇ। ਧਾਰਮਿਕ ਸਮਾਗਮ ਦੇ ਦੌਰਾਨ ਸ਼ਬਦ ਕੀਰਤਨ ਨੂੰ ਲੈ ਕੇ ਇਤਰਾਜ਼ ਜਤਾਇਆ ਜਾ ਰਿਹਾ ਹੈ। ਤਾਂ ਜਥੇਦਾਰ ਦੇ ਵੱਲੋਂ ਸਿੱਖ ਪਰੰਪਰਾ ਮੁਤਾਬਕ ਸਿਰਫ ਗੁਰਸਿੱਖ ਵੱਲੋਂ ਹੀ ਕੀਰਤਨ ਕਰਨ ਦਾ ਜੋ ਫਰਮਾਨ ਹੈ ਉਹ ਦਿੱਤਾ ਗਿਆ ਹੈ। ਤਾਂ ਵਿਵਾਦਾਂ ਦੇ ਵਿੱਚ ਪੰਜਾਬੀ ਗਾਇਕ Jasbir Jassi ਘਿਰ ਗਏ ਨੇ। ਧਾਰਮਿਕ ਸਮਾਗਮ ਦੇ ਦੌਰਾਨ ਸ਼ਬਦ ਗਾਇਨ ਤੇ ਕੀਰਤਨ ਨੂੰ ਲੈ ਕੇ ਜੋ ਇਤਰਾਜ਼ ਜਤਾਇਆ ਗਿਆ, ਤਾਂ ਇੱਕ ਸਮਾਗਮ ਦੇ ਦੌਰਾਨ Jasbir Jassi ਦੇ ਵੱਲੋਂ ਜੋ ਸ਼ਬਦ ਕੀਰਤਨ ਦਾ ਗਾਇਨ ਕੀਤਾ ਗਿਆ, ਜਿਸ ਨੂੰ ਲੈ ਕੇ ਇਤਰਾਜ਼ ਜ਼ਾਹਰ ਕੀਤਾ ਜਾ ਰਿਹਾ ਹੈ। ਜਥੇਦਾਰ ਦੇ ਵੱਲੋਂ ਸਿੱਖ ਪਰੰਪਰਾ ਦੇ ਮੁਤਾਬਕ ਸਿਰਫ ਗੁਰਸਿੱਖ ਵੱਲੋਂ ਹੀ ਕੀਰਤਨ ਕਰਨ ਦਾ ਜੋ ਫਰਮਾਨ ਹੈ ਉਹ ਜਾਰੀ ਕੀਤਾ ਗਿਆ ਹੈ। ਤਾਂ ਪੰਜਾਬੀ ਗਾਇਕ ਦੇ ਵੱਲੋਂ ਕੀਰਤਨ ਕਰਨ ਦੇ ਉੱਤੇ ਇਤਰਾਜ਼ ਜ਼ਾਹਰ ਕੀਤਾ ਗਿਆ ਹੈ। ਤਾਂ ਇੱਕ ਸਮਾਗਮ ਦੇ ਦੌਰਾਨ ਪੰਜਾਬੀ ਗਾਇਕ Jasbir Jassi ਦੇ ਵੱਲੋਂ ਕੀਰਤਨ ਕੀਤਾ ਗਿਆ, ਜਿਸ ਤੋਂ ਬਾਅਦ ਇਤਰਾਜ਼ ਜ਼ਾਹਰ ਕੀਤਾ ਜਾ ਰਿਹਾ ਹੈ। ਤਾਂ ਧਾਰਮਿਕ ਸਮਾਗਮ ਦੇ ਦੌਰਾਨ Jasbir Jassi ਨੇ ਸ਼ਬਦ ਗਾਇਨ ਕੀਤਾ ਤੇ ਕੀਰਤਨ ਵੀ ਕੀਤਾ, ਜਿਸ ਨੂੰ ਲੈ ਕੇ ਇਤਰਾਜ਼ ਜ਼ਾਹਰ ਕੀਤਾ ਜਾ ਰਿਹਾ ਹੈ। ਜਥੇਦਾਰ ਦੇ ਵੱਲੋਂ ਸਿੱਖ ਪਰੰਪਰਾ ਮੁਤਾਬਕ ਸਿਰਫ ਗੁਰਸਿੱਖ ਵੱਲੋਂ ਹੀ ਕੀਰਤਨ ਦਾ ਜੋ ਫਰਮਾਨ ਹੈ ਉਹ ਦਿੱਤਾ ਗਿਆ ਹੈ। ਤਾਂ ਕੀਰਤਨ ਕਰਨ ਤੋਂ ਬਾਅਦ ਪੰਜਾਬੀ ਗਾਇਕ Jasbir Jassi ਵਿਵਾਦਾਂ ਦੇ ਵਿੱਚ ਘਿਰ ਗਏ ਨੇ।